ਤੇਈ ਮਾਰਚ 'ਚ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੈਂਡਲ ਮਾਰਚ 'ਚ ਪਹੁੰਚੇ ਮੇਰੇ ਸਾਥੀਓ, ਮੈਂ ਸ਼- ਸ਼ਹੀਦ ਭਗਤ ਸਿੰਘ ਅਤੇ ਰਾਜਗੁਰੂ ਅਤੇ ਸੁਖਦੇਵ, ਉਹਨਾਂ ਦੇ ਸਾਥੀਆਂ ਨੂੰ ਇਹ ਸ਼ਰਧਾਂਜਲੀ ਦੀ ਸ਼ਰਧਾ ਦੇ ਫੁੱਲ ਭੇਟ ਕਰਦਾ। ਤੇ ਉਹਨਾਂ ਨੇ ਇੱਕ ਜ਼ਾਹਿਰ ਗੱਲ ਕੀਤੀ ਸੀ ਜਦੋਂ ਇੱਕ ਮੀਟਿੰਗ 'ਚ ਬੈਠੇ, ਉਹ ਕਹਿੰਦੇ, ਸਾਨੂੰ ਇਸ ਤਰ੍ਹਾਂ ਦਾ ਸਮਾਜ ਨਹੀਂ ਚਾਹੀਦਾ ਜਿਸ ਤਰ੍ਹਾਂ ਦਾ ਜੋ ਅੰਗਰੇਜ਼ ਸਾਡੇ ਲਈ ਲੈ ਕੇ ਆਏ ਨੇ। ਇਹ ਉਹਨਾਂ ਦੀ ਸ਼ੰਕਾ ਸੀ ਵੀ ਆਜ਼ਾਦੀ ਤਾਂ ਸਾਨੂੰ ਮਿਲ ਜਾਏਗੀ, ਪਰ ਉਸ ਤੋਂ ਬਾਅਦ ਸਾਡਾ ਸਮਾਜ ਕਿੱਦਾਂ ਦਾ ਹੋਏਗਾ? ਇੱਕ ਉੱਥੇ ਸਾਥੀ ਨੇ ਉੱਠ ਕੇ ਬੋਲਿਆ, ਇਹ ਭਗਤ ਸਿੰਘ, ਤੂੰ ਇਦਾਂ ਦੀ ਗੱਲਾਂ ਕਿਵੇਂ ਕਰ ਰਿਹਾ ਹੈ? ਸਾਨੂੰ ਤਾਂ ਸਿਰਫ ਆਜ਼ਾਦੀ ਚਾਹੀਦੀ ਹੈ। ਉਹਨੇ ਕਿਹਾ ਵੀ ਸਾਨੂੰ ਆਜ਼ਾਦੀ ਇਹ ਨਹੀਂ ਚਾਹੀਦੀ ਵੀ ਉਹ ਉਸ ਅੰਗਰੇਜ਼ ਅੰਗਰੇਜ਼ਾਂ ਤੋਂ ਖੋਹ ਕੇ ਕਾਲੇ ਅੰਗਰੇਜ਼ਾਂ ਨੂੰ ਰਾਜ ਸੱਤਾ ਰਾਜ ਸੱਤਾ ਦੇ ਦਿੱਤੀ ਜਾਏ, ਉਸ ਤੋਂ ਬਾਅਦ ਉਹ ਕਾਲੇ ਲੋਕ ਸਾਡੇ ਤੇ, ਉਹ ਜ਼ਗੀਰਦਾਰ ਲੋਕ ਸਾਡੇ ਮਜ਼ਦੂਰਾਂ ਨੂੰ ਲੁੱਟਣ। ਸਾਨੂੰ ਆਜ਼ਾਦੀ ਪੂਰਨ ਚਾਹੀਦੀ ਹੈ ਜਿੱਥੇ ਕਿਰਤ ਦੀ, ਜੋ ਕਿਰਤ ਕਰਦਾ ਹੈ ਨੌ- ਨੌਜਵਾਨ ਮਜ਼ਦੂਰ, ਉਹਦੀ ਕਿਰਤ ਦਾ ਮੁੱਲ ਪੈ ਸਕੇ। ਪਰ ਇੱਥੋਂ ਦੇ ਭਗਵੰਤ ਮਾਨ ਸਾਹਿਬ, ਸਾਡੇ ਸੀਐਮ, ਜਦੋਂ ਰਾਜ ਜਦੋਂ ਆਪ ਰਾਜ ਸੱਤਾ ਤੋਂ ਪਹਿਲੇ ਮੀਡੀਆ ਦੇ ਵਿੱਚ ਬੜੀ ਖ- ਚਰਚਾ ਸੀ, ਖੁੱਲੀ ਚਰਚਾ ਕਰਦੇ ਹੁੰਦੇ ਸੀ ਵੀ ਸਾਨੂੰ ਇੱਕ ਵਾਰੀ ਰਾਜ ਸੱਤਾ ਦੇ ਦਿਓ, ਉਸ ਤੋਂ ਬਾਅਦ ਮੇਰਾ ਹਰਾ ਪੈਨ ਨੌਜਵਾਨਾਂ ਦੀ ਨੌਕਰੀ ਲਈ ਚੱਲੇਗਾ, ਮੈਂ ਕਿਸਾਨ ਦਾ ਪੁੱਤ ਹਾਂ, ਉਹ ਹਰਾ ਪੈਨ ਕਿਸਾਨ ਦੀਆਂ ਮੰਗਾਂ ਲਈ ਚੱਲੇਗਾ। ਇਹ ਗੱਲ ਸ਼ਰੇਆਮ ਕਹੀ ਕਿ ਤੁਸੀਂ ਸਾਨੂੰ ਰਾਜ ਸੱਤਾ ਦਿਓ, ਇਹ ਤੇਈ ਦੀਆਂ ਤੇਈ ਫਸਲਾਂ ਤੇ ਐਮਐਸਪੀ ਅਸੀਂ ਪੰਜ ਮਿੰਟਾਂ 'ਚ ਦੇਵਾਂਗੇ। ਅੱਜ ਉਹ ਐਮਐਸਪੀ ਦੀ ਦੇਣ ਦੀ ਗੱਲ, ਇਹ ਬੜੀ ਹੈਰਾਨਗੀ ਵਾਲੀ, ਇੱਕ ਬੇਸ਼ਰਮੀ ਵਾਲੀ ਗੱਲ ਹੋਈ ਕਿ ਜੋ ਖਨੌਰੀ ਤੇ ਸ਼ੰ- ਸ਼ੰਭੂ ਬਾਰਡਰ ਤੇ ਇੱਕ ਮੋਰਚਾ ਲੱਗਿਆ ਕਿਸਾਨਾਂ ਦਾ, ਉਸ ਕਿਸਾਨਾਂ ਦੇ ਮੋਰਚੇ ਨੂੰ ਚੱਕਣ ਦੇ ਲਈ ਲੜਾਈਆਂ ਬਹੁਤ ਹੁੰਦੀਆਂ ਨੇ, ਹਥਿਆਰਾਂ ਦੀ ਵੀ ਲੜਾਈਆਂ ਹੁੰਦੀਆਂ ਨੇ। ਹਥਿਆਰਾਂ ਦੇ ਵਿੱਚ ਜਦੋਂ ਗੱਲਬਾਤ ਵਰ ਕਰਨ ਲਈ ਦੁਸ਼ਮਣ ਦੇ ਨਾਲ ਗੱਲਬਾਤ ਕਰਨੀ ਹੁੰਦੀ ਹੈ, ਉਸ ਉਸ ਵਕਤ, ਉਸ ਵੇਲੇ ਉਹ ਹਥਿਆਰਾਂ 'ਚ ਨੈਗੋਸ਼ੀਏਸ਼ਨ ਹੁੰਦੀ ਹੈ, ਉੱਥੇ ਬੜੇ ਬੜੇ ਸ਼ਰਮੇ ਦੇ ਨਾਲ ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਬਾਇੱਜ਼ਤ ਉੱਥੋਂ ਛੱਡਿਆ ਜਾਂਦਾ ਹੈ। ਪਰ ਉੱਨੀ ਤਰੀਕ ਨੂੰ ਸੀਐਮ ਸਾਹਿਬ ਅਤੇ ਸੈਂਟਰ ਵੱਲੋਂ ਮੀਟਿੰਗ ਦਿੱਤੀ ਗਈ। ਉੱਥੋਂ ਜਿਹੜੇ ਕਿਸਾਨ ਆਗੂ ਜੋ ਉਸ ਮੋਰਚੇ ਦੀ ਅਗਵਾਈ ਕਰਦੇ ਸਨ, ਉਹਨਾਂ ਨੂੰ ਬੜੀ ਬੇਸ਼ਰਮੀ ਦੇ ਨਾਲ ਉੱਥੋਂ ਉਹਨਾਂ ਨੂੰ ਨਜ਼ਰਬੰਦ ਕਰ ਲਿੱਤੇ ਕਰ ਲਿਆ ਗਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਉਹ ਖਨੌਰੀ ਤੇ ਸ਼ੰਭੂ ਦਾ ਸ਼ੰਭੂ ਵਾਲਾ ਬਾਰਡਰ ਤੁਰੰਤ ਹੀ ਰਾਤ ਹੀ ਰਾਤ ਖਾਲੀ ਕਰ ਦਿੱਤਾ ਗਿਆ। ਇਹ ਹੈ ਭਗਵੰਤ ਮਾਨ ਦੀ ਸਰਕਾਰ, ਜੋ ਕਹਿੰਦੀ ਸੀ ਅਸੀਂ ਨਸ਼ਿਆਂ ਦੇ ਖਿਲਾਫ ਅਸੀਂ ਜੰਗ ਵਿੱਢੀ ਹੋਈ ਹੈ। ਉਹ ਨਸ਼ਿਆਂ ਦੀ ਆੜ 'ਚ ਜੰਗ ਵਿੱਢਣ ਦੇ ਤੌਰ ਤੇ ਉਹ ਗਰੀਬਾਂ ਦੇ ਘਰ ਢਾਹ ਰਹੀ ਹੈ, ਨਾ ਕਿ ਉਹਨਾਂ ਦੇ ਜੋ ਨਸ਼ੇ ਤਸਕਰ, ਜਿਹੜੇ ਵੱਡੇ ਵੱਡੇ ਵਪਾਰੀ, ਵੱਡੇ ਵੱਡੇ ਮ- ਸਮਗਲਰ, ਉਹ ਭਗਵੰਤ ਮਾਨ ਨੂੰ ਹਫਤਾ ਦਿੰਦੇ ਆ, ਉਹ ਉਹਨਾਂ ਤੇ ਕੋਈ ਕਾਰਵਾਈ ਨਹੀਂ। ਇੱਥੇ ਗੁਰਪ੍ਰੀਤ ਬਣਾਵਾਲੀਆ, ਜਦੋਂ ਭਗਤ ਸਿੰਘ ਦੇ ਬੁੱਤ ਦੀ ਲੜਾਈ ਲੜੀ ਗਈ ਤਾਂ ਇੱਥੇ ਆ ਕੇ ਸਾਡੇ।